DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਗੁਰਦਾਸਪੁਰ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਦਾ ਕਹਿਰ ਵੇਖਣ ਨੂੰ ਮਿਲਿਆ, ਜਿਸ ਸੜਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਗਈ। ਦੱਸਦੀ ਕਿ ਗੁਰਦਾਸਪੁਰ ਤੋਂ ਪਟਿਆਲਾ ਜਾ ਰਹੀ ਕਾਰ ਦਾ ਤੇਜ਼ ਰਫ਼ਤਾਰ ਦੇ ਕਾਰਨ ਇੱਕ ਬੁਲੇਟ ਮੋਟਰਸਾਈਕਲ ਦੇ ਵਿੱਚ ਟਕਰਾ ਗਈ, ਜਿਸ ਦੌਰਾਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਫਗਵਾੜਾ ਤੋਂ ਲੁਧਿਆਣਾ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਇੱਕ ਬੇਕਾਬੂ ਕਾਰ ਦੇ ਨਾਲ ਟੱਕਰ ਹੋ ਗਈ, ਜਿਸ ਦੌਰਾਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਕਾਰ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਨੈਸ਼ਨਲ ਹਾਈਵੇ ਚੁਤਾਲੀ ਤੋਂ ਸਰਵਿਸ ਲੇਨ ਤੋਂ ਇੱਕ ਦਰਖਤ ਨਾਲ ਟਕਰਾਈ। ਦਰਖਤ ਤੋਂ ਟਕਰਾਉਣ ਤੋਂ ਬਾਅਦ ਜੋ ਕਾਰ ਹੈ ਪਲਟ ਗਈ ਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਹਾਲਾਂਕਿ ਕਾਰ ਸਵਾਰ ਜੋ ਨੌਜਵਾਨ ਹੈ ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਇਸ ਹਾਦਸੇ ਦੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਕਾਰ ਦੀ ਚਪੇਟ ਦੇ ਵਿੱਚ ਆ ਗਿਆ, ਜਿਸ ਦੌਰਾਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਨੌਜਵਾਨ ਦੀ ਪਹਿਚਾਣ ਭਵੇ ਕਸ਼ਯਪ ਵਾਸੀ ਲੁਧਿਆਣਾ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਜੋ ਕਾਰ ਹੈ ਬੇਕਾਬੂ ਹੋ ਕੇ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ। ਉੱਥੇ ਹੀ ਕਾਰ ਸਵਾਰ ਜੋ ਨੌਜਵਾਨ ਹੈ ਉਹਨਾਂ ਨੂੰ ਲੋਕਾਂ ਦੇ ਵੱਲੋਂ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਫਲੋ ਗੁਰਾਇਆ ਇੱਕ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਲੱਗਦਾ ਹੈ, ਕੀ ਨਾ ਪਤਾ ਹੈ ਤੇ ਕਿੱਦਾਂ ਹੋਇਆ?
ਮੇਰਾ ਰਿਸ਼ਤੇਦਾਰ ਆ ਜੀ ਮੁੰਡਾ ਵੈਭਵ ਕਸ਼ਯਪ, ਪੁੱਤਰ ਰੋਹਿਤ ਕਸ਼ਯਪ, ਵਾਸੀ ਬਸੰਤ ਨਗਰ ਲੁਧਿਆਣਾ। ਜੋ ਮੁੰਡਾ ਐਲ ਐਲ ਬੀ ਦੀ ਪੜ੍ਹਾਈ ਲਵਲੀ ਯੂਨੀਵਰਸਿਟੀ ਮੇਹੜੂ ਕਰ ਰਿਹਾ ਸੀ।
ਹਾਂਜੀ। ਠੀਕ ਹੈ ਜੀ।
ਅੱਜ ਆਪਣੀ ਪੜ੍ਹਾਈ ਤੋਂ ਫ੍ਰੀ ਹੋ ਕੇ ਵਾਪਸ ਆਪਣੇ ਘਰ ਲੁਧਿਆਣਾ ਜਾ ਰਿਹਾ ਸੀ। ਜਦ ਉਹ ਬਿਰਜੂ ਹਲਵਾਈ ਦੀ ਦੁਕਾਨ ਸਾਹਮਣੇ ਗੁਰਾਇਆ ਪੁੱਜਿਆ ਤਾਂ ਪਿੱਛੋਂ ਇੱਕ ਸਵਿਫਟ ਕਾਰ, ਜਿਹਨੂੰ ਕੋਮਲ ਸਨ ਆਫ ਅਮਰਜੀਤ ਵਾਸੀ ਪਟਿਆਲਾ ਚਲਾ ਰਿਹਾ ਸੀ, ਇਸ ਨੇ ਬਹੁਤ ਤੇਜ਼ ਲਿਆ ਕੇ ਮੁੰਡੇ ਦੇ ਬੁਲਟ ਮੋਟਰਸਾਈਕਲ ਦੇ ਪਿੱਛੇ ਬਹੁਤ ਤੇਜ਼ ਰਫ਼ਤਾਰ ਨਾਲ ਮਾਰੀ, ਜਿਸ ਕਾਰਨ ਉਸਦੇ ਸਿਰ ਵਿੱਚ ਕਾਫੀ ਗੁੱਝੀਆਂ ਸੱਟਾਂ ਲੱਗੀਆਂ ਤੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ।
ਠੀਕ ਹੈ ਜੀ। ਹਾਂਜੀ। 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 ਹਾਂ। ਹਾਂ। ਹਾਂਜੀ। ਹਾਂਜੀ। ਹਾਂਜੀ।
ਪੁਲਿਸ ਥਾਣਾ ਗੁਰਾਇਆ ਤੋਂ ਮੌਕੇ ਤੇ ਪਹੁੰਚ ਗਈ ਹੈ, ਜਿਨ੍ਹਾਂ ਨੇ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਰਖਵਾਤੀ ਹੈ।
ਹਾਂਜੀ। ਕੀ ਲੱਗਦਾ, ਦੋ ਜਣੇ ਸੀ ਕਿ ਇਕੱਲ- ਇੱਕ ਹੀ ਸਿੰਗਲ ਸੀ?
ਨਹੀਂ, ਇਕੱਲਾ ਇਕੱਲਾ ਹੀ ਮੁੰਡਾ ਸੀਗਾ ਜੀ, ਆਪਣੀ ਸਟੱਡੀ ਕਰਕੇ ਆ ਰਿਹਾ।
ਓਕੇ।
ਇਹਨਾਂ ਦੇ ਦਾਦਾ ਲੱਗਦੇ ਨੇ, ਉਹ ਪਿੱਛੇ ਪਿੱਛੇ ਆਪਣੀ ਜਲੰਧਰ ਤੋਂ ਫਾਰਗ ਹੋ ਕੇ ਆ ਰਹੇ ਸੀ, ਜਿਨ੍ਹਾਂ ਨੇ ਸਾਰਾ ਵਾਕਿਆ ਆਪਣੀ ਅੱਖੀਂ ਵੇਖਿਆ।
ਹਾਂਜੀ। ਹਾਂਜੀ। ਅ, ਕੀ ਗੱਡੀ ਚਾਲਕ ਜਿਹੜਾ ਆ?
ਗੱਡੀ ਚਾਲਕ ਦ- ਅਜੇ ਮੌਕੇ ਤੇ ਮਿਲਿਆ ਨਹੀਂ, ਪੁਲਿਸ ਪੜਤਾਲ ਕਰ ਰਹੀ ਆ।
ਹਾਂਜੀ।
ਉਹਦੀ ਕਾਰ ਵੀ ਬਹੁਤ ਤੇਜ਼ ਰਫ਼ਤਾਰ ਹੋਣ ਕਾਰਨ ਸਾਈਡ ਤੇ ਪਲਟ ਕੇ ਤੇ ਉੱਥੇ ਹੀ ਖੜੀ ਹੈ, ਸਾਈਡ ਤੇ ਪਲਟ ਗਈ।
ਹਾਂਜੀ। ਹਾਂਜੀ। ਕੀ ਪ੍ਰਸ਼ਾਸਨ ਮੌਕੇ ਤੇ ਆ ਗਿਆ ਸੀ?
ਪ੍ਰਸ਼ਾਸਨ ਮੌਕੇ ਤੇ ਆ ਗਿਆ ਜੀ, ਸਬ ਇੰਸਪੈਕਟਰ ਗੁਰਦੀਪ ਸਿੰਘ ਮੌਕੇ ਤੇ ਪਹੁੰਚ ਗਿਆ।
ਹਾਂਜੀ। ਬੋਡੀ ਜਿਹੜੀ ਹੈ ਜੀ?
ਬੋਡੀ ਸਿਵਲ ਹਸਪਤਾਲ ਫਿਲੌਰ ਰਖਾ ਦਿੱਤੀ।
ਮੈਂ ਥਾਣਾ ਗੁਰਾਇਆ 'ਚ ਤਫਤੀਸ਼ੀ ਲੱਗਾ ਜੀ।
ਠੀਕ ਹੈ ਜੀ।
ਤੇ ਅੱਜ ਮੈਨੂੰ ਸੂਚਨਾ ਮਿਲੀ ਆ ਕੋਈ ਸਵਾ ਕੁ ਚਾਰ ਵਜੇ ਕਿ ਇੱਕ ਐਕਸੀਡੈਂਟ ਹੋਇਆ ਆ, ਮੋਟਰਸਾਈਕਲ ਐਨਫੀਲਡ ਤੇ ਇੱਕ ਕਾਰ ਆ ਸਵਿਫਟ, ਇਹਦਾ ਆਪਸ ਵਿੱਚ ਐਕਸੀਡੈਂਟ ਹੋਇਆ ਆ ਅਹ ਬਿਰਜੂ ਬਰਫੀ ਵਾਲੇ ਦੇ ਕੋਲ, ਤੇ ਕਾਰ ਪਲਟੀ ਹੋਈ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਮੈਂ ਮੌਕੇ ਤੇ ਪੁੱਜਾ ਤੇ ਕਾਰ ਪਲਟੀ ਹੋਈ ਸੀ ਤੇ ਜੋ ਡਰਾਈਵਰ ਸੀ ਉਹ ਲੋਕਾਂ ਨੇ ਉਹਨੂੰ ਕਾਬੂ ਕੀਤਾ ਸੀ ਤੇ ਜੋ ਮੋਟਰਸਾਈਕਲ ਚਾਲਕ ਸੀ, ਉਹਦੀ ਮੌਕੇ ਤੇ ਮੌਤ ਹੋ ਚੁੱਕੀ ਸੀ।
ਹਾਂਜੀ। ਹਾਂ। ਠੀਕ ਹੈ ਜੀ। ਹੂੰ।
ਹਾਂ, ਤੇ ਸਿਰ ਉਹਦਾ ਪਿੱਛੋਂ ਫਟਿਆ ਹੋਇਆ ਸੀ।
ਹੂੰ।
ਸਿਰ ਤੇ ਪੈ- ਪਿੱਠ ਚੈੱਕ ਕੀਤੀ ਤਾਂ ਉਹਦਾ ਫਟਿਆ ਹੋਇਆ ਸੀ, ਸਿਰ ਵੀ ਫਟਿਆ ਸੀ, ਪਿੱਠ ਵੀ।
ਠੀਕ ਹੈ। ਹਾਂਜੀ।
ਹਾਂਜੀ।
ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ?
ਇਹ ਸਰ ਨੌਜਵਾਨ ਹੈ, ਲੁਧਿਆਣੇ ਦਾ ਰਹਿਣ ਵਾਲਾ ਹੈ, ਜਿਹਦੀ ਡੈਥ ਹੋਈ ਹੈ ਜੀ।
ਹਾਂਜੀ।
ਹਾਂਜੀ।
ਲਵਲੀ ਚ ਸੀ?
ਇਹ ਲਵਲੀ ਪ੍ਰੋਫੈਸ਼ਨਲ ਚ ਪੜ੍ਹਦਾ ਸੀ, ਲਾ ਕਰ ਰਿਹਾ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ, ਜੋ ਘਰਦਿਆਂ ਨੇ ਦੱਸਿਆ ਆ।
ਜਿਹੜਾ ਗੱਡੀ ਚਾਲਕ ਫੜ ਲਿਆ?
ਇਹ ਗੱਡੀ ਚਾਲਕ ਫੜਿਆ ਜੀ।
ਠੀਕ ਹੈ ਜੀ।
ਫੜ ਲਿਆ ਆ।
ਕੀ ਕਾਰਵਾਈ ਸਰ?
ਇੱਥੇ ਦੇਖੋ ਜੀ, ਤਿੰਨ ਸੌ ਚਾਰ ਇਹਦਾ ਪਰਚਾ ਦੇਵਾਂਗੇ ਇੱਥੇ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਾਂਗੇ, ਡਿਸਕਸ ਕਰਾਂਗੇ, ਜੋ ਅਫਸਰਾਂ ਨੂੰ ਕਹਿਣ ਕਹੋਗੇ ਆਪਾਂ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ।
ਹੂੰ। ਜਿਹੜੀ ਬੋਡੀ ਆ?
ਜੋ ਬਣਦੀ ਹੈ। ਹਾਂਜੀ, ਜੋ ਬੋਡੀ ਹੈ ਸਰ, ਉਹ ਫਿਲੌਰ ਅ, ਹਸਪਤਾਲ ਵਿੱਚ, ਸਿਵਲ ਹਸਪਤਾਲ ਜਮ੍ਹਾਂ ਕਰਾਤੀ ਹੈ ਜੀ।
ਬੋਡੀ? ਠੀਕ ਹੈ।
ਹਾਂ, ਕੱਲ੍ਹ ਨੂੰ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਠੀਕ, thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।